ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨਾਂ ਦੇ ਉੱਪਰ ਪੁਲਿਸ ਵੱਲੋਂ ਹੰਝੂ ਗੈਸ ਦੇ ਗੋਲੇ ਚਲਾਏ ਗਏ ਨੇ। ਜੀ ਹਾਂ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ 13 ਫਰਵਰੀ ਹੈ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਸ਼ੰਭੂ ਬਾਰਡਰ ਵੱਲ ਅੱਜ ਪਹੁੰਚ ਚੁੱਕੀਆਂ ਨੇ ਤੇ ਉੱਥੇ ਹੀ ਕਿਸਾਨਾਂ ਦਾ ਅੱਜ ਵੱਡਾ ਇਕੱਠ ਸੀ, ਜਿਨ੍ਹਾਂ ਨੂੰ ਰੋਕਣ ਦੇ ਲਈ ਸ਼ੰਭੂ ਬਾਰਡਰ ਦੇ ਉੱਪਰ ਕੰਡਿਆਲੀਆਂ ਤਾਰਾਂ ਦੇ ਨਾਲ ਸਲੈਬਾਂ ਲਗਾਈਆਂ ਗਈਆਂ ਸੀ ਤੇ ਹੁਣ ਪੁਲਿਸ ਨੇ ਕਿਸਾਨਾਂ ਦੇ ਉੱਪਰ ਵੱਡੀ ਕਾਰਵਾਈ ਕੀਤੀ ਹੈ। ਵੱਡੀ ਕਾਰਵਾਈ ਇਹ ਕਿ ਕਿਸਾਨਾਂ ਦੇ ਉੱਪਰ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਨੇ। ਹੰਝੂ ਗੈਸ ਦੇ ਗੋਲੇ ਸੁੱਟਣ ਦੇ ਲਈ ਡਰੋਨ ਦਾ ਇਸਤੇਮਾਲ ਕੀਤਾ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕਿਸਾਨਾਂ ਦੇ ਵਿੱਚ ਇੱਕਦਮ ਭਗਦੜ ਮਚ ਗਈ, ਕਿਉਂਕਿ ਅੱਜ ਸਵੇਰੇ 10 ਵਜੇ ਕਾਲ ਦਿੱਤੀ ਗਈ ਸੀ ਸ਼ੰਭੂ ਬਾਰਡਰ ਪਹੁੰਚਣ ਦੇ ਲਈ ਅਤੇ ਉਸ ਤੋਂ ਬਾਅਦ ਦਿੱਲੀ ਪਹੁੰਚਣ ਦੇ ਲਈ, ਜਿਸ ਤੋਂ ਬਾਅਦ ਕਿਸਾਨ ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋਏ ਸਨ ਤੇ ਦੂਜੇ ਪਾਸਿਓਂ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਉਹਨਾਂ ਦੇ ਉੱਪਰ ਹੰਝੂ ਗੈਸ ਦੇ ਗੋਲੇ ਚਲਾਏ ਗਏ, ਜਿਸ ਤੋਂ ਬਾਅਦ ਉੱਥੇ ਭਗਦੜ ਵਾਲੀ ਸਥਿਤੀ ਮਚ ਗਈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸੈਂਕੜੇ ਕਿਸਾਨ ਇੱਕ ਪਾਸੇ ਭੱਜਦੇ ਹੋਏ ਨਜ਼ਰ ਆ ਰਹੇ ਨੇ, ਹੱਥਾਂ ਦੇ ਵਿੱਚ ਉਹਨਾਂ ਦੇ ਕਿਸਾਨੀ ਝੰਡੇ ਨੇ, ਜਿਸ ਤੋਂ ਬਾਅਦ ਹਾਲਾਤ ਉੱਥੇ ਤਣਾਅਪੂਰਨ ਬਣੇ ਹੋਏ ਨੇ, ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਸ਼ੰਭੂ ਬਾਰਡਰ ਪਹੁੰਚ ਚੁੱਕੇ ਨੇ, ਕਿਉਂਕਿ ਫਤਿਹਗੜ੍ਹ ਦੇ ਵਿੱਚ ਅੱਜ ਸਵੇਰੇ ਟਰਾਲੀਆਂ ਦਾ ਇਕੱਠ ਸੀ। ਟਰਾਲੀਆਂ ਦਾ ਇਕੱਠ ਜਿਵੇਂ ਹੀ ਸ਼ੰਭੂ ਬਾਰਡਰ ਵੱਲ ਪਹੁੰਚਿਆ, ਉਸ ਤੋਂ ਬਾਅਦ ਕਿਸਾਨਾਂ ਨੇ ਵੀ ਉੱਥੇ ਚਾਲੇ ਪਾ ਦਿੱਤੇ ਤੇ ਵੱਡੀ ਗਿਣਤੀ ਉੱਥੇ ਕਿਸਾਨਾਂ ਦੀ ਮੌਜੂਦ ਹੈ ਸ਼ੰਭੂ ਬਾਰਡਰ ਦੇ ਵਿੱਚ। ਹਰਿਆਣਾ ਤੇ ਪਟਿਆਲਾ ਦਾ ਜੋ ਬਾਰਡਰ ਹੈ, ਅੰਬਾਲਾ ਤੇ ਪਟਿਆਲਾ ਦਾ ਜੋ ਬਾਰਡਰ ਹੈ, ਸ਼ੰਭੂ ਬਾਰਡਰ, ਉੱਥੇ ਇਸ ਸਮੇਂ ਹਾਲਾਤ ਤਣਾਅਪੂਰਨ ਬਣੇ ਹੋਏ ਨੇ, ਕਿਉਂਕਿ ਕਿਸਾਨਾਂ ਦੇ ਉੱਪਰ ਹੰਝੂ ਗੈਸ ਦੇ ਗੋਲੇ ਦਾਗੇ ਗਏ ਸੀ। ਤੁਹਾਨੂੰ ਪਤਾ ਹੈ ਕਿ ਪ੍ਰਸ਼ਾਸਨ ਵੱਲੋਂ ਕੱਲ ਤੋਂ ਹੀ ਮੌਕ ਡਰਿਲ ਕੀਤੀ ਜਾ ਰਹੀ ਸੀ। ਮੌਕ ਡਰਿਲ ਦੇ ਵਿੱਚ ਡਰੋਨ ਦੇ ਰਾਹੀਂ ਕਿਵੇਂ ਕਿਸਾਨਾਂ ਦੀ ਭੀੜ ਦੇ ਉੱਪਰ ਹੰਝੂ ਗੈਸ ਦੇ ਗੋਲੇ ਸੁੱਟਣੇ ਨੇ, ਪ੍ਰਸ਼ਾਸਨ ਇਸ ਦੀ ਪ੍ਰੈਕਟਿਸ ਕੱਲ ਸ਼ਾਮ ਤੋਂ ਹੀ ਕਰ ਰਿਹਾ ਸੀ ਤੇ ਅੱਜ ਉਸ ਪ੍ਰੈਕਟਿਸ ਦਾ ਪ੍ਰੈਕਟੀਕਲ ਵੀ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਕਿਉਂਕਿ ਕਿਸਾਨਾਂ ਦੀ ਵੱਡੀ ਭੀੜ ਉੱਥੇ ਜਮ੍ਹਾਂ ਹੋਈ ਸੀ। ਕਿਸਾਨਾਂ ਦੀ ਇੱਕੋ ਹੀ ਜਿੱਦ ਹੈ ਕਿ ਇੱਥੇ ਦੇ ਬੈਰੀਕੇਡ ਤੋੜ ਕੇ ਅਸੀਂ ਹਰਿਆਣਾ ਹੁੰਦੇ ਹੋਏ ਦਿੱਲੀ ਦੇ ਬਾਰਡਰਾਂ ਤੱਕ ਪਹੁੰਚਣਾ ਹੈ, ਪਰ ਪ੍ਰਸ਼ਾਸਨ ਨੇ ਵੀ ਪੂਰੀ ਤਿਆਰੀ ਕੀਤੀ ਹੋਈ ਸੀ ਕਈ ਦਿਨਾਂ ਤੋਂ। ਕੱਲ ਸ਼ਾਮ ਤੋਂ ਮੌਕ ਡਰਿਲ ਚੱਲ ਰਹੀ ਸੀ, ਮੌਕ ਡਰਿਲ ਦਾ ਪ੍ਰੈਕਟੀਕਲ ਹੋ ਰਿਹਾ ਸੀ। ਅੱਜ 10 ਵਜੇ ਤੋਂ ਬਾਅਦ ਜਦੋਂ ਕਿਸਾਨ ਉੱਥੇ ਪਹੁੰਚੇ, ਪ੍ਰਸ਼ਾਸਨ ਵੱਲੋਂ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਸੀ ਕਿ ਕਿਸਾਨ ਇੱਥੇ ਇਕੱਠ ਨਾ ਕਰਨ, ਪਿੱਛੇ ਹੋ ਜਾਣ, ਪਰ ਪ੍ਰਸ਼ਾਸਨ ਦੀਆਂ ਜੋ ਹਦਾਇਤਾਂ ਸੀ ਉਹਨਾਂ ਨੂੰ ਅਣਗੌਲਿਆ ਕਰਦੇ ਹੋਏ ਕਿਸਾਨ ਵੀ ਬਜਿੱਦ ਸੀ ਅੱਗੇ ਵਧਣ ਦੇ ਲਈ, ਪਰ ਪ੍ਰਸ਼ਾਸਨ ਨੇ ਆਖਿਰਕਾਰ ਉੱਥੇ ਹੰਝੂ ਗੈਸ ਦੇ ਗੋਲੇ ਚਲਾਏ ਨੇ। ਹੰਝੂ ਗੈਸ ਦੇ ਗੋਲੇ ਜਿਵੇਂ ਹੀ ਚੱਲੇ, ਲੋਕਾਂ ਦੇ ਅੱਖਾਂ ਦੇ ਵਿੱਚ ਪਾਣੀ ਆਉਣੇ ਸ਼ੁਰੂ ਹੋ ਗਏ ਤੇ ਭਗਦੜ ਵਾਲੇ ਹਾਲਾਤ ਬਣ ਗਏ। ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਉੱਥੇ ਪਹੁੰਚੇ ਹੋਏ ਨੇ ਤੇ ਕਿਸਾਨਾਂ ਨੇ ਜਦੋਂ ਇੱਕ ਪੁਲਿਸ ਦੀ ਕਾਰਵਾਈ ਦੇਖੀ ਤਾਂ ਉੱਥੇ ਕਿਸਾਨੀ ਝੰਡੇ ਹੱਥਾਂ ਦੇ ਵਿੱਚ ਲਏ ਹੋਏ ਕਿਸਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪਰ ਹੰਝੂ ਗੈਸ ਦੇ ਗੋਲਿਆਂ ਕਰਕੇ ਥੋੜਾ ਪਿੱਛੇ ਹਟੇ। ਪਰ ਇਸ ਸਮੇਂ ਜੋ ਤੁਸੀਂ ਹਾਲਾਤ ਦੇਖ ਰਹੇ ਹੋ ਸ਼ੰਭੂ ਬਾਰਡਰ ਦੇ, ਉੱਥੇ ਹਾਲਾਤ ਬੇਹੱਦ ਤਣਾਅਪੂਰਨ ਬਣੇ ਹੋਏ ਨੇ। ਹਫੜਾ ਦਫੜੀ ਦਾ ਮਾਹੌਲ ਹੈ, ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਟਰਾਲੀਆਂ ਫਤਿਹਗੜ੍ਹ ਸਾਹਿਬ ਵਾਲੇ ਪਾਸਿਓਂ ਹੁੰਦੇ ਹੋਏ ਸ਼ੰਭੂ ਬਾਰਡਰ ਤਕਰੀਬਨ ਪਹੁੰਚ ਗਈਆਂ ਨੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਵੀ ਸ਼ੰਭੂ ਬਾਰਡਰ ਪਹੁੰਚੇ ਹੋਏ ਨੇ। ਇਹ ਉਹੀ ਸ਼ੰਭੂ ਬਾਰਡਰ ਹੈ ਜਦੋਂ ਪਿਛਲੇ ਕਿਸਾਨੀ ਅੰਦੋਲਨ ਦੇ ਦੌਰਾਨ ਕਿਸਾਨਾਂ ਨੇ ਬੈਰੀਕੇਡ ਪੱਟ ਸੁੱਟੇ ਸੀ ਤੇ ਉਸ ਤੋਂ ਬਾਅਦ ਅੰਬਾਲਾ ਹੁੰਦੇ ਹੋਏ, ਕੁਰੂਕਸ਼ੇਤਰ ਹੁੰਦੇ ਹੋਏ ਦਿੱਲੀ ਦੇ Singhu Border ਪਹੁੰਚੇ ਸੀ ਤੇ ਅੱਜ ਵੀ ਕਿਸਾਨਾਂ ਨੇ ਆਪਣੀਆਂ ਮੰਗਾਂ ਨਾ ਪੂਰੀ ਹੋਣ ਦੇ ਸੂਰਤ ਵਿੱਚ ਇੱਥੇ ਇਕੱਠ ਕੀਤਾ ਹੈ ਤੇ ਬਜਿੱਦ ਨੇ ਕਿਸਾਨ ਇਹ ਸਾਰੇ ਬੈਰੀਕੇਡ ਤੋੜ ਕੇ ਅੱਗੇ ਵਧਣ ਦੇ ਲਈ, ਕਿਉਂਕਿ ਹਜ਼ਾਰਾਂ ਦੀ ਗਿਣਤੀ ਵਿੱਚ ਟਰਾਲੀਆਂ ਕਿਸਾਨ ਲੈ ਕੇ ਉੱਥੇ ਪਹੁੰਚੇ ਹੋਏ ਨੇ। ਟਰਾਲੀਆਂ ਦੇ ਵਿੱਚ ਕਈ ਦਿਨਾਂ ਦਾ ਰਾਸ਼ਨ ਹੈ, ਕਈ ਦਿਨਾਂ ਦੀਆਂ ਤਿਆਰੀਆਂ ਕਰਕੇ ਕਿਸਾਨ ਪੰਜਾਬ ਦੇ ਵੱਖ-ਵੱਖ ਖੇਤਰਾਂ ਤੋਂ ਹੁੰਦੇ ਹੋਏ ਫਤਿਹਗੜ੍ਹ ਸਾਹਿਬ ਦੇ ਵਿੱਚ ਇਕੱਠੇ ਸਨ। ਫਤਿਹਗੜ੍ਹ ਦੇ ਵਿੱਚ ਜਦੋਂ ਚਾਲੇ ਪਾਏ ਗਏ 10 ਵਜੇ ਤੋਂ ਬਾਅਦ ਸ਼ੰਭੂ ਬਾਰਡਰ ਦੇ ਲਈ, ਤਾਂ ਉਸ ਤੋਂ ਬਾਅਦ ਹਾਲਾਤ ਤੁਸੀਂ ਦੇਖ ਸਕਦੇ ਹੋ। ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ, ਹਜ਼ਾਰਾਂ ਦੀ ਗਿਣਤੀ ਵਿੱਚ ਟਰਾਲੀਆਂ ਸ਼ੰਭੂ ਬਾਰਡਰ ਪਹੁੰਚ ਚੁੱਕੀਆਂ ਨੇ ਤੇ ਅੱਗੇ ਕਿਸਾਨਾਂ ਦੀ ਇੱਕੋ ਇੱਕ ਜਿੱਦ ਹੈ ਕਿ ਅਸੀਂ ਇਹ ਬੈਰੀਕੇਡ ਤੋੜ ਕੇ ਅੱਗੇ ਵਧਣਾ ਹੈ। ਦੂਜੇ ਪਾਸਿਓਂ ਪ੍ਰਸ਼ਾਸਨ ਨੇ ਵੀ ਤਿਆਰੀ ਕੀਤੀ ਹੋਈ ਹੈ। ਪ੍ਰਸ਼ਾਸਨ ਵੱਲੋਂ ਕਿਸਾਨਾਂ ਦੀ ਭੀੜ ਨੂੰ ਖਦੇੜਨ ਦੇ ਲਈ ਹੰਝੂ ਗੈਸ ਦੇ ਗੋਲੇ ਪਹਿਲਾਂ ਸ਼ੁਰੂ ਕੀਤੇ ਗਏ ਨੇ। ਇਹ ਹੰਝੂ ਗੈਸ ਦੇ ਗੋਲੇ ਡਰੋਨ ਦੇ ਰਾਹੀਂ ਸੁੱਟੇ ਗਏ ਨੇ। ਪਿਛਲੀ ਵਾਰ ਤੁਹਾਨੂੰ ਯਾਦ ਹੋਏਗਾ ਕਿ ਕਿਸਾਨਾਂ ਨੂੰ ਰੋਕਣ ਦੇ ਲਈ ਪੁਲਿਸ ਨੇ ਜੋ ਬੰਦੂਕਾਂ ਦੀ ਵਰਤੋਂ ਕੀਤੀ, ਜਿਨ੍ਹਾਂ ਦੇ ਰਾਹੀਂ ਹੰਝੂ ਗੈਸ ਦੇ ਗੋਲੇ ਚਲਾਏ ਗਏ ਸੀ, ਪਰ ਇਸ ਵਾਰ ਪੁਲਿਸ ਨੇ ਟੈਕਨੀਕ ਨੂੰ ਥੋੜਾ ਚੇਂਜ ਕੀਤਾ, ਟੈਕਨੀਕ ਨੂੰ ਥੋੜਾ ਬਦਲਿਆ। ਇਸ ਵਾਰ ਡਰੋਨ ਦੇ ਰਾਹੀਂ, ਡਰੋਨ ਜਿੱਥੇ ਤੱਕ ਚਾਹੇ ਉੱਥੇ ਤੱਕ ਕਿਸਾਨਾਂ ਦੇ ਉੱਪਰ ਹੰਝੂ ਗੈਸ ਦੇ ਗੋਲੇ ਸੁੱਟ ਸਕਦਾ ਹੈ। ਪੁਲਿਸ ਨੂੰ ਅੱਗੇ ਆਉਣ ਦੀ ਲੋੜ ਨਹੀਂ ਪੈਗੀ। ਇਸ ਦਾ ਹੀ ਮੌਕ ਡਰਿਲ ਪੁਲਿਸ ਕੱਲ ਤੋਂ ਸ਼ੰਭੂ ਬਾਰਡਰ ਤੇ ਕਰ ਰਹੀ ਸੀ ਤੇ ਰਹਿ ਰਹਿ ਕੇ ਚੇਤਾਵਨੀ ਦੇ ਦੇ ਕੇ ਪੁਲਿਸ ਡਰੋਨ ਦੇ ਰਾਹੀਂ ਲੋਕਾਂ ਦੇ ਉੱਪਰ ਜਾਂ ਪੱਤਰਕਾਰਾਂ ਦੇ ਕੋਲ ਇਹ ਪ੍ਰੈਕਟਿਸ ਕਰ ਰਹੀ ਸੀ, ਮੌਕ ਡਰਿਲ ਕਰ ਰਹੀ ਸੀ ਕਿ ਹੰਝੂ ਗੈਸ ਦੇ ਗੋਲੇ ਸੁੱਟੇ ਜਾਣਗੇ ਤੇ ਅੱਜ ਉਸ ਦਾ ਪ੍ਰੈਕਟੀਕਲ ਵੀ ਪੁਲਿਸ ਨੇ ਕੀਤਾ ਹੈ। ਸ਼ੰਭੂ ਬਾਰਡਰ ਤੇ ਸੈਂਕੜੇ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਉੱਥੇ ਪਹੁੰਚ ਚੁੱਕੇ ਨੇ ਤੇ ਉਹਨਾਂ ਨੂੰ ਪਿੱਛੇ ਹਟਾਉਣ ਦੇ ਲਈ ਪੁਲਿਸ ਨੇ ਆਪਣਾ ਪਹਿਲਾ ਜੋ ਉਹਨਾਂ ਦਾ ਦਾਅ ਹੈ ਉਹ ਸ਼ੁਰੂ ਕੀਤਾ ਹੈ। ਇਹ ਦਾਅ ਇਹ ਹੈ ਕਿ ਹੰਝੂ ਗੈਸ ਦੇ ਗੋਲੇ ਸੁੱਟ ਕੇ ਕਿਸਾਨਾਂ ਨੂੰ ਪਿੱਛੇ ਖਦੇੜਿਆ ਜਾਵੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਇੱਕਦਮ ਭੱਜਦੇ ਨਜ਼ਰ ਆਏ ਤੇ ਹਫੜਾ ਦਫੜੀ ਦਾ ਮਾਹੌਲ ਬਣਿਆ ਹੋਇਆ ਹੈ। ਪਟਿਆਲੇ ਵੱਲੋਂ, ਫਤਿਹਗੜ੍ਹ ਸਾਹਿਬ ਵੱਲੋਂ ਤੇ ਪਿੱਛੋਂ ਬਿਆਸ ਵੱਲੋਂ, ਜਲੰਧਰ ਵੱਲੋਂ ਜਿੰਨੀਆਂ ਵੀ ਟਰੈਕਟਰ ਟਰਾਲੀਆਂ ਸੀ ਸਭ ਇਕੱਠੀਆਂ ਹੋਈਆਂ ਸਨ ਅੱਜ ਕੂਚ ਕਰਨ ਦੇ ਲਈ, ਕਿਉਂਕਿ ਕੱਲ ਚੰਡੀਗੜ੍ਹ ਦੇ ਵਿੱਚ ਕਿਸਾਨ ਆਗੂਆਂ ਤੇ ਕੇਂਦਰੀ ਮੰਤਰੀਆਂ ਦੇ ਵਿਚਾਲੇ 5 ਘੰਟੇ ਤੋਂ ਵੱਧ ਵੀ ਮੀਟਿੰਗ ਚੱਲੀ ਸੀ। ਸ਼ਾਮ 6 ਵਜੇ ਤੋਂ ਮੀਟਿੰਗ ਚੱਲੀ, 11 ਵਜੇ ਰਾਤ ਤੱਕ ਮੀਟਿੰਗ ਚੱਲਦੀ ਰਹੀ, ਪਰ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਦੇ ਮੁਤਾਬਕ ਕੋਈ ਵੀ ਸਿੱਟਾ ਸਾਹਮਣੇ ਨਹੀਂ ਆਇਆ। ਕਿਸਾਨਾਂ ਨੂੰ ਇੱਕੋ ਇੱਕ ਦਾ ਮਲਾਲ ਹੈ ਕਿ ਕਿਸਾਨਾਂ ਨਾਲ ਸਰਕਾਰ ਨੇ, ਮੋਦੀ ਸਰਕਾਰ ਨੇ ਜੋ ਪਹਿਲੀ ਕਿਸਾਨੀ ਅੰਦੋਲਨ ਦੇ ਦੌਰਾਨ ਜੋ ਵਾਅਦੇ ਕੀਤੇ ਸੀ ਉਹ ਵਾਅਦੇ ਸਰਕਾਰ ਪੂਰੇ ਨਹੀਂ ਕਰ ਸਕੀ, ਜਿਨ੍ਹਾਂ ਦੇ ਵਿੱਚ MSP ਦਾ ਕਾਨੂੰਨ ਸੀ, ਉਸ ਦੇ ਉੱਪਰ ਕਾਨੂੰਨ ਲੈ ਕੇ ਆਉਣ ਦੀ ਗੱਲ ਸੀ, ਕਿਸਾਨਾਂ ਦੇ ਉੱਪਰ ਜੋ ਕਰਜ਼ੇ ਸੀ, ਸਭ ਦੂਜੀ ਅਹਿਮ ਸਭ ਤੋਂ ਵੱਡੀ ਮੰਗ ਇਹ ਸੀ ਕਿ ਕਿਸਾਨਾਂ ਦੇ ਉੱਪਰ ਜੋ ਕਰਜ਼ੇ ਨੇ ਉਹ ਵੀ ਮਾਫ ਕੀਤੇ ਜਾਣ। ਕਿਸਾਨਾਂ ਦਾ ਇੱਕੋ ਇੱਕ ਤਰਕ ਹੈ ਕਿ ਜਦੋਂ ਇੱਕ ਝਟਕੇ 'ਚ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਹਜ਼ਾਰਾਂ ਕਰੋੜ ਮਾਫ ਕਰ ਸਕਦੀ ਹੈ ਤਾਂ ਕਿਸਾਨ ਮਜ਼ਦੂਰਾਂ ਦੇ ਹਜ਼ਾਰਾਂ ਕਰੋੜ ਦੇ ਕਰਜ਼ੇ ਸਰਕਾਰ ਮਾਫ ਕਿਉਂ ਨਹੀਂ ਕਰ ਸਕਦੀ ਜਾਂ ਮਾਫ ਕਰਨ ਦਾ ਨੋਟੀਫਿਕੇਸ਼ਨ ਕਿਉਂ ਨਹੀਂ ਜਾਰੀ ਕਰ ਸਕਦੀ। ਤਾਂ ਇਹਨਾਂ ਮੰਗਾਂ ਨੂੰ ਲੈ ਕੇ ਹੀ ਕਿਸਾਨ ਮੁੜ ਕੇ Kisan Andolan 2.0 ਜਿਹਨੂੰ ਅਸੀਂ ਨਾਮ ਦੇ ਰਹੇ ਹਾਂ, ਉਸ ਨੂੰ ਲੈ ਕੇ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਵਿੱਚ ਨੇ। ਤਾਂ ਦਿੱਲੀ ਅਤੇ ਹਰਿਆਣਾ ਦੇ ਜਿੰਨੇ ਵੀ ਬਾਰਡਰ ਨੇ ਉਹਨਾਂ ਨੂੰ ਸੀਲ ਕੀਤਾ ਗਿਆ ਹੈ। ਹਰਿਆਣਾ ਤੇ ਪੰਜਾਬ ਦੇ ਜਿੰਨੇ ਵੀ ਬਾਰਡਰ ਨੇ ਉਹਨਾਂ ਨੂੰ ਸੀਲ ਕੀਤਾ ਗਿਆ, ਚਾਹੇ ਉਹ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, Dabbwali Border ਹੋਵੇ, ਉਹਨਾਂ ਬਾਰਡਰਾਂ ਦੇ ਉੱਪਰ ਪੁਲਿਸ ਨੇ ਪੂਰੀ ਵਿਵਸਥਾ ਕੀਤੀ ਹੋਈ ਕਿ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦੇਣਾ। ਪਰ ਕਿਸਾਨ ਵੀ, ਤੁਸੀਂ ਤਸਵੀਰਾਂ ਦੇਖ ਰਹੇ ਹੋਵੋਗੇ ਸੋਸ਼ਲ ਮੀਡੀਆ ਤੇ, ਕਿਸਾਨ ਵੀ ਵੱਖ-ਵੱਖ ਇਲਾਕਿਆਂ ਤੋਂ JCB ਲੈ ਕੇ ਵੀ ਬਾਰਡਰਾਂ ਤੇ ਪਹੁੰਚਣੇ ਸ਼ੁਰੂ ਹੋਏ ਨੇ, ਕਿਉਂਕਿ ਕਿਸਾਨਾਂ ਦੀ ਵੀ ਜਿੱਦ ਹੈ ਕਿ ਅਸੀਂ ਚਾਹੇ ਜਿੰਨੇ ਮਰਜ਼ੀ, ਜਿੰਨੇ ਮਜ਼ਬੂਤ ਤੁਸੀਂ ਬੈਰੀਕੇਡ ਲਗਾ ਦਿਓ, ਅਸੀਂ ਆਪਣੀਆਂ JCBਆਂ ਨਾਲ, ਆਪਣੇ ਟਰੈਕਟਰਾਂ ਨਾਲ ਇਹਨਾਂ ਸਾਰੇ ਬੈਰੀਕੇਡਾਂ ਨੂੰ ਤੋੜ ਕੇ ਅਸੀਂ ਦਿੱਲੀ ਵੱਲ ਕੂਚ ਕਰਨਾ ਹੈ। ਤਾਂ ਅੱਜ ਸਥਿਤੀ ਕਿਸ ਤਰ੍ਹਾਂ ਦੀ ਬਣਦੀ ਰਹਿੰਦੀ ਹੈ ਇਹ ਸਾਨੂੰ ਦੇਖਣ ਦੀ ਲੋੜ ਹੋਏਗੀ, ਕਿਉਂਕਿ ਪਹਿਲਾ ਟ੍ਰੇਲਰ ਸ਼ੰਭੂ ਬਾਰਡਰ ਤੇ ਪ੍ਰਸ਼ਾਸਨ ਵੱਲੋਂ ਦਿਖਾਇਆ ਗਿਆ ਕਿਸਾਨਾਂ ਦੇ ਉੱਪਰ ਡਰੋਨ ਦੇ ਰਾਹੀਂ ਹੰਝੂ ਗੈਸ ਦੇ ਗੋਲੇ ਸੁੱਟ ਕੇ। ਤਾਂ ਅਹਿਮ ਖਬਰ ਇਹੀ ਹੈ, ਸ਼ੰਭੂ ਬਾਰਡਰ ਤੇ ਪਹਿਲਾ ਐਕਸ਼ਨ ਪੁਲਿਸ ਵੱਲੋਂ ਕੀਤਾ ਗਿਆ। ਪਹਿਲਾ ਐਕਸ਼ਨ ਇਹੀ ਹੈ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੇ ਕਿਸਾਨਾਂ ਨੂੰ ਪੁਲਿਸ ਨੇ ਖਦੇੜਨ ਦੇ ਲਈ ਹੰਝੂ ਗੈਸ ਦੀ ਗੋਲਿਆਂ ਦੀ ਵਰਤੋਂ ਕੀਤੀ ਹੈ ਤੇ ਪੁਲਿਸ ਨੇ ਪਹਿਲੀ ਕਾਰਵਾਈ ਦਾ ਇਹ ਟ੍ਰੇਲਰ ਦਿਖਾ ਦਿੱਤਾ ਹੈ ਕਿ ਪੁਲਿਸ ਵੀ ਉਸ ਪਾਸਿਓਂ ਕਿੰਨੀ ਤਿਆਰ ਹੈ ਜੇ ਕਿਸਾਨ ਅੱਗੇ ਵਧਦੇ ਨੇ ਤੇ ਉਹਨਾਂ ਨੂੰ ਰੋਕਣ ਦੇ ਲਈ। ਤੇ ਦੂਜੇ ਪਾਸੇ ਕਿਸਾਨਾਂ ਦੇ ਹੌਸਲੇ ਵੀ ਨਹੀਂ ਡਿੱਗ ਰਹੇ, ਕਿਉਂਕਿ ਕਿਸਾਨ ਵੀ ਬਜਿੱਦ ਨੇ ਅੱਗੇ ਵਧਣ ਦੇ ਲਈ। ਕਿਸਾਨਾਂ ਨੇ ਕੱਲ ਤੋਂ ਹੀ ਕਹਿ ਰੱਖਿਆ ਸੀ ਕਿ ਜੇ ਸਾਡੀ ਗੱਲਬਾਤ ਸਿਰੇ ਨਹੀਂ ਚੜ੍ਹਦੀ ਹੈ ਤਾਂ ਅਸੀਂ ਬੈਰੀਕੇਡ ਤੋੜਦੇ ਹੋਏ ਦਿੱਲੀ ਵਾਲੇ ਪਾਸੇ ਵਧਾਂਗੇ। ਤਾਂ ਦਿੱਲੀ ਵਾਲੇ ਪਾਸੇ ਵਧਣ ਦੇ ਲਈ ਕਿਸਾਨ ਅੱਜ ਜਿਵੇਂ ਹੀ ਸ਼ੰਭੂ ਬਾਰਡਰ ਪਹੁੰਚੇ, ਪ੍ਰਸ਼ਾਸਨ ਵੱਲੋਂ ਡਰੋਨ ਦਾ ਮਦਦ ਲੈ ਕੇ ਉਹਨਾਂ ਦੇ ਉੱਪਰ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਜੋ ਵੀ ਕਿਸਾਨ ਉੱਥੇ ਪਹੁੰਚੇ ਹੋਏ ਨੇ, ਕਿਸਾਨਾਂ ਦੇ ਵਿੱਚ ਭਗਦੜ ਮਚ ਗਈ ਅਤੇ ਹੰਝੂ ਗੈਸ ਦੇ ਗੋਲਿਆਂ ਕਾਰਨ ਪਰੇਸ਼ਾਨੀ ਵੀ ਹੋਈ, ਚਾਹੇ ਉੱਥੇ ਪੱਤਰਕਾਰ ਹੋਣ, ਕਿਸਾਨ ਹੋਣ, ਕਿਉਂਕਿ ਇੱਕਦਮ ਜਦੋਂ ਹੰਝੂ ਗੈਸ ਦੇ ਗੋਲੇ ਚੱਲਦੇ ਨੇ ਤਾਂ ਦੇਖਣ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ। ਪਰ ਇਸ ਪਰੇਸ਼ਾਨੀ ਦਾ ਕਾਰਨ ਇਹੀ ਹੈ ਕਿ ਉੱਥੇ ਹਫੜਾ ਦਫੜੀ ਦਾ ਮਾਹੌਲ ਮਚਦਾ ਹੈ। ਤੇ ਸ਼ੰਭੂ ਬਾਰਡਰ ਤੇ ਪਹਿਲਾ ਐਕਸ਼ਨ ਦਿਖਾਇਆ ਹੈ, ਕਿਉਂਕਿ ਹਰਿਆਣੇ ਵਾਲੇ ਪਾਸੇ ਪੁਲਿਸ ਨੇ ਪੂਰੀ ਵਿਵਸਥਾ ਕੀਤੀ ਹੋਈ ਹੈ ਕਿ ਪੰਜਾਬ ਵਾਲੇ ਪਾਸਿਓਂ ਜੇ ਹਜ਼ਾਰਾਂ ਦੀ ਗਿਣਤੀ ਵਿੱਚ ਜੋ ਟਰੈਕਟਰ ਟਰਾਲੀਆਂ ਆਈਆਂ ਨੇ ਉਹਨਾਂ ਨੂੰ ਅਸੀਂ ਅੱਗੇ ਨਹੀਂ ਵਧਣ ਦੇਣਾ। ਇਸ ਦੇ ਲਈ ਜੋ ਸ਼ੰਭੂ ਬਾਰਡਰ ਤੇ ਇੱਕ ਨੈਰੋ ਪੁਲ ਹੈ, ਪਤਲਾ ਪੁਲ ਹੈ, ਉਸ ਨੂੰ ਪੂਰੀ ਤਰ੍ਹਾਂ ਬਲੌਕ ਕਰ ਦਿੱਤਾ ਗਿਆ, ਮੋਟੀਆਂ-ਮੋਟੀਆਂ ਸਲੈਬਾਂ ਲਗਾ ਕੇ, ਕੰਡਿਆਲੀਆਂ ਤਾਰਾਂ ਲਗਾ ਕੇ। ਉਸ ਤੋਂ ਇਲਾਵਾ ਵੀ ਕੱਲ ਜਦੋਂ ਤੁਸੀਂ ਇੱਕ ਤਸਵੀਰ ਦੇਖੀ ਹੋਣੀ, ਕਈ ਲੋਕਾਂ ਨੇ ਜਦੋਂ ਅੰਬਾਲੇ ਵਿੱਚ ਦਾਖਲ ਹੋਣਾ ਸੀ ਉਹ ਘੱਗਰ ਦਰਿਆ ਨੂੰ ਪਾਰ ਕਰਦੇ ਹੋਏ ਜਾ ਰਹੇ ਸੀ। ਘੱਗਰ ਦਰਿਆ ਦੇ ਵਿੱਚ ਵੀ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਟੋਏ ਪੁੱਟ ਦਿੱਤੇ ਗਏ ਨੇ ਤਾਂ ਕਿ ਇਸ ਦੇ ਵਿੱਚੋਂ ਵੀ ਟਰੈਕਟਰ ਨਹੀਂ ਲਗਾਏ ਜਾ ਸਕਣ। ਤਾਂ ਪ੍ਰਸ਼ਾਸਨ ਨੇ ਹਰ ਉਹ ਕੋਸ਼ਿਸ਼ ਕੀਤੀ ਹੈ, ਹਰ ਉਹ ਤਿਆਰੀ ਕੀਤੀ ਹੋਈ ਹੈ ਕਿਸਾਨਾਂ ਨੂੰ ਹਰਿਆਣਾ ਦੇ ਵਿੱਚ ਦਾਖਲ ਨਾ ਹੋਣ ਦੇਣ ਦੀ। ਹਰਿਆਣਾ ਦੇ ਵਿੱਚ ਜਦੋਂ ਪੰਜਾਬ ਦੇ ਵੱਲੋਂ ਹਜ਼ਾਰਾਂ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਬਾਰਡਰ ਤੇ ਪਹੁੰਚੇ ਨੇ ਤਾਂ ਉਹਨਾਂ ਨੂੰ ਰੋਕਣ ਦੇ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਪ੍ਰਸ਼ਾਸਨ ਲਗਾਤਾਰ ਕਰ ਰਿਹਾ। ਅੱਜ ਸਵੇਰੇ ਤੋਂ ਹੀ ਹਾਲਾਤ ਤਣਾਅਪੂਰਨ ਬਣੇ ਹੋਏ ਸੀ। ਕਿਸਾਨ ਜਿਵੇਂ ਹੀ ਫਤਿਹਗੜ੍ਹ ਸਾਹਿਬ ਤੋਂ ਟਰਾਲੀਆਂ ਲੈ ਕੇ ਨਿਕਲੇ, ਇੱਧਰ ਪ੍ਰਸ਼ਾਸਨ ਵੱਲੋਂ ਵੀ ਤਿਆਰੀ ਖਿੱਚ ਲਈ ਗਈ। ਅਨਾਉਂਸਮੈਂਟ ਬਾਰ-ਬਾਰ ਕੀਤੀ ਜਾ ਰਹੀ ਸੀ ਕਿ ਜੋ ਲੋਕ ਵੀ ਇੱਥੇ ਇਕੱਠੇ ਹੋ ਰਹੇ ਨੇ ਕਿਰਪਾ ਕਰਕੇ ਉਹ ਦੂਰ ਹੋ ਜਾਣ, ਪਰ ਅੰਤ ਦੇ ਵਿੱਚ ਪ੍ਰਸ਼ਾਸਨ ਵੱਲੋਂ ਹੰਝੂ ਗੈਸ ਦੇ ਗੋਲੇ ਚਲਾ ਕੇ ਇਸ ਇਕੱਠੀ ਭੀੜ ਨੂੰ ਤਿੱਤਰ ਬਿੱਤਰ ਕਰਨ ਦੇ ਲਈ ਜਾਂ ਦੂਰ ਭਜਾਉਣ ਦੇ ਲਈ ਪਹਿਲੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਨਾਲ ਤਸਵੀਰਾਂ ਤੁਸੀਂ ਆਪਣੇ ਟੀਵੀ ਸਕਰੀਨ ਤੇ ਜਾਂ ਆਪਣੇ ਮੋਬਾਈਲਾਂ ਦੀ ਸਕਰੀਨ ਤੇ ਦੇਖ ਰਹੇ ਹੋ।
ओ भाई साइड हो जाए यार प्लीज। ਦੂਰ ਤੋਂ ਦੂਰ ਤੋਂ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨਾਂ ਦੇ ਉੱਪਰ ਪ੍ਰਸ਼ਾਸਨ ਵੱਲੋਂ ਪਹਿਲੀ ਕਾਰਵਾਈ ਕੀਤੀ ਗਈ। ਹੰਝੂ ਗੈਸ ਦੇ ਗੋਲੇ ਸੁੱਟ ਕੇ ਕਿਸਾਨਾਂ ਦੀ ਭੀੜ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਹਰਿਆਣੇ ਵਾਲੇ ਪਾਸੇ ਅੰਬਾਲੇ ਦੇ ਵਿੱਚ ਕਈ ਕਿਸਾਨ ਇਕੱਠੇ ਹੋਏ ਸੀ, ਉਹਨਾਂ ਕਿਸਾਨਾਂ ਨੂੰ ਵੀ ਸੁਰੱਖਿਆ ਬਲਾਂ ਨੇ ਹਿਰਾਸਤ ਵਿੱਚ ਲੈ ਲਿਆ ਸੀ, ਕਿਉਂਕਿ ਹਰਿਆਣੇ ਦੇ ਵਿੱਚ ਵੀ ਕਿਸਾਨ ਤਿਆਰ ਬਰ ਤਿਆਰ ਨੇ ਪੰਜਾਬ ਤੋਂ ਆਉਣ ਵਾਲੇ ਕਿਸਾਨਾਂ ਦੇ ਨਾਲ ਉਹਨਾਂ ਦਾ ਮੋਢੇ ਦੇ ਨਾਲ ਮੋਢਾ ਜੋੜ ਕੇ ਦਿੱਲੀ ਤੱਕ ਪਹੁੰਚਣ ਦੇ ਲਈ। ਤਾਂ ਦੋਨੇ ਪਾਸੇ ਕਿਸਾਨਾਂ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਮੁਸਤੈਦ ਹੈ। ਇਸ ਦੇ ਵਿੱਚ ਅਹਿਮ ਗੱਲ ਇਹ ਹੈ ਕਿ ਜਿਹੜੇ ਲੋਕ ਦਿੱਲੀ ਜਾਣਾ ਚਾਹੁੰਦੇ ਨੇ ਜਾਂ ਹਰਿਆਣਾ ਦਾਖਲ ਹੋਣਾ ਚਾਹੁੰਦੇ ਨੇ, ਉਹਨਾਂ ਦੇ ਲਈ ਕੀ ਬਦਲਵੇਂ ਰੂਟ ਨੇ। ਤਾਂ ਰੂਟਾਂ ਬਾਰੇ ਇੱਕ ਜ਼ਰੂਰੀ ਅਹਿਮ ਜਾਣਕਾਰੀ ਤੁਹਾਨੂੰ ਦੇ ਦਈਏ ਕਿ Kisan Andolan ਕਰਕੇ ਲੋਕਾਂ ਦੇ ਲਈ ਜੋ ਬਦਲਵਾਂ ਰੂਟ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ ਹੈ, ਜੇ ਤੁਸੀਂ ਚੰਡੀਗੜ੍ਹ ਤੋਂ ਦਿੱਲੀ ਲਈ ਜਾਣਾ ਚਾਹੁੰਦੇ ਹੋ ਤਾਂ ਰੂਟ ਨੰਬਰ 1 ਬੜੇ ਧਿਆਨ ਨਾਲ ਸੁਣੋ। ਰੂਟ ਨੰਬਰ 1 ਹੈ, ਚੰਡੀਗੜ੍ਹ ਤੋਂ ਪਹਿਲਾਂ ਤੁਹਾਨੂੰ ਪੰਚਕੂਲਾ ਜਾਣਾ ਹੋਏਗਾ, ਬਰਵਾਲਾ ਜਾਣਾ ਹੋਏਗਾ ਤੇ ਉਸ ਤੋਂ ਬਾਅਦ ਯਮੁਨਾ ਨਗਰ, ਲਾਡਵਾ, ਇੰਦਰੀ, ਕਰਨਾਲ, ਫਿਰ ਤੁਸੀਂ ਦਿੱਲੀ ਪਹੁੰਚੋਗੇ। ਤਾਂ ਬਦਲਵੇਂ ਰੂਟ ਪ੍ਰਸ਼ਾਸਨ ਵੱਲੋਂ ਤਾਂ ਲੋਕਾਂ ਨੂੰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਅਹਿਮ ਖਬਰ ਇਹੀ ਹੈ ਕਿ ਸ਼ੰਭੂ ਬਾਰਡਰ ਤੇ ਜਦੋਂ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਪਹੁੰਚੇ ਹੋਏ ਨੇ, ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਪਿੱਛੇ ਖਦੇੜਨ ਦੇ ਲਈ ਪ੍ਰਸ਼ਾਸਨ ਵੱਲੋਂ ਡਰੋਨ ਦੇ ਰਾਹੀਂ ਹੰਝੂ ਗੈਸ ਦੇ ਗੋਲੇ ਸੁੱਟੇ ਗਏ, ਜਿਸ ਤੋਂ ਬਾਅਦ ਅਚਾਨਕ ਸਥਿਤੀ ਵਿਗੜ ਗਈ ਤੇ ਲੋਕਾਂ ਨੇ ਪਿੱਛੇ ਭੱਜ ਕੇ ਇੱਕਦਮ ਉੱਥੋਂ ਪੈਨਿਕ ਦੀ ਸਿਚੁਏਸ਼ਨ ਬਣ ਗਈ, ਜਿਸ ਤੋਂ ਬਾਅਦ ਹੌਲੀ ਹੌਲੀ ਜਦੋਂ ਧੂੰਆਂ ਉੱਥੋਂ ਹਟਿਆ ਤਾਂ ਜਿਸ ਤੋਂ ਬਾਅਦ ਦੇਖਿਆ ਗਿਆ ਕਿ ਹੁਣ ਹਾਲਾਤ ਕਿਸ ਤਰ੍ਹਾਂ ਦੇ ਨੇ ਉੱਥੇ। ਹਾਲਾਤ ਇਹੀ ਨੇ ਕਿ ਜਿਵੇਂ ਜਿਵੇਂ ਪ੍ਰਸ਼ਾਸਨ ਸਖਤੀ ਕਰ ਰਿਹਾ, ਉਸੇ ਤਰ੍ਹਾਂ ਹੀ ਕਿਸਾਨਾਂ ਦਾ ਗੁੱਸਾ ਵੀ ਭੜਕਦਾ ਜਾ ਰਿਹਾ ਹੈ, ਕਿਉਂਕਿ ਕਿਸਾਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਤੋਂ ਟਰਾਲੀਆਂ ਲੈ ਕੇ ਸ਼ੰਭੂ ਬਾਰਡਰ ਪਹੁੰਚੇ ਹੋਏ ਨੇ, ਕਿਉਂਕਿ ਪ੍ਰਸ਼ਾਸਨ ਕਈ ਦਿਨਾਂ ਤੋਂ ਇੱਥੇ ਤਿਆਰੀ ਕਰ ਰਿਹਾ ਸੀ। ਹਾਲਾਂਕਿ ਗੱਲਬਾਤ ਵੀ ਜਾਰੀ ਸੀ। ਤੁਹਾਨੂੰ ਯਾਦ ਹੋਵੇਗਾ ਕਿ 8 ਫਰਵਰੀ ਨੂੰ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਗਈ ਸੀ। ਕੇਂਦਰ ਦੇ ਕਈ ਮੰਤਰੀ ਚੰਡੀਗੜ੍ਹ ਆਏ ਹੋਏ ਸੀ ਤੇ ਕਈ ਕਿਸਾਨ ਆਗੂ ਵੀ ਚੰਡੀਗੜ੍ਹ ਪਹੁੰਚ ਕੇ ਮੀਟਿੰਗ ਕਰ ਰਹੇ ਸੀ ਤੇ 8 ਫਰਵਰੀ ਦੇ ਵਿੱਚ ਕੋਈ ਖਾਸ ਸਿੱਟਾ ਸਾਹਮਣੇ ਨਹੀਂ ਆਇਆ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਕਿਹਾ ਸੀ ਕਿ 13 ਫਰਵਰੀ ਨੂੰ ਸਾਡਾ ਕੂਚ ਹੋਏਗਾ ਦਿੱਲੀ ਵੱਲ। ਫਿਰ ਅਚਾਨਕ ਖਬਰ ਆਂਦੀ ਹੈ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਮੁੜ ਕੇ ਗੱਲਬਾਤ ਦੇ ਲਈ ਸੱਦਿਆ। ਤਾਂ 12 ਫਰਵਰੀ ਦੀ ਸ਼ਾਮ ਚੰਡੀਗੜ੍ਹ ਦੇ ਸੈਕਟਰ 26 ਦੇ ਵਿੱਚ ਕਿਸਾਨਾਂ ਅਤੇ ਕੇਂਦਰੀ ਮੰਤਰੀਆਂ ਪਿਊਸ਼ ਗੋਇਲ, ਅਰਜੁਨ ਮੁੰਡਾ ਤੇ ਨਿਤਿਆਨੰਦ ਰਾਏ, ਤਿੰਨ ਕੇਂਦਰੀ ਮੰਤਰੀ ਪਹੁੰਚੇ ਹੋਏ ਸੀ ਅਫਸਰਾਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਨ ਦੇ ਲਈ। ਕਿਸਾਨ ਆਗੂਆਂ ਦੇ ਨਾਲ ਗੱਲਬਾਤ ਸ਼ਾਮ 6 ਵਜੇ ਸ਼ੁਰੂ ਹੋਈ 12 ਫਰਵਰੀ ਨੂੰ ਤੇ ਇਹ ਗੱਲਬਾਤ ਰਾਤ 11 ਵਜੇ ਤੱਕ ਚੱਲੀ। 5 ਘੰਟੇ ਤੋਂ ਵੱਧ ਚੱਲੀ ਇਸ ਗੱਲਬਾਤ ਤੋਂ ਬਾਅਦ ਜਦੋਂ ਕਿਸਾਨ ਬਾਹਰ ਆਏ ਤਾਂ ਕਿਸਾਨਾਂ ਨੇ ਬੇਹੱਦ ਨਿਰਾਸ਼ਾ ਭਰੇ ਸ਼ਬਦਾਂ ਵਿੱਚ ਕਿਹਾ ਕਿ ਕੇਂਦਰ ਸਰਕਾਰ ਸਾਡੀਆਂ ਮੰਗਾਂ ਨੂੰ ਲੈ ਕੇ ਬਿਲਕੁਲ ਵੀ ਬਿਲਕੁਲ ਵੀ ਸਾਡੀਆਂ ਮੰਗਾਂ ਨਹੀਂ ਮੰਨਣ ਨੂੰ ਤਿਆਰ ਤੇ ਨਾ ਹੀ ਸਾਡੀਆਂ ਮੰਗਾਂ ਬਾਰੇ ਕੋਈ ਕਿਸੇ ਤਰ੍ਹਾਂ ਦਾ ਕੋਈ ਸੋਚ ਰੱਖਦੀ ਹੈ। ਜਿਸ ਤੋਂ ਬਾਅਦ ਕਿਸਾਨਾਂ ਨੇ ਕਿਹਾ ਕਿ ਅਸੀਂ ਦਿੱਲੀ ਕੂਚ ਦਾ ਆਪਣਾ ਪਲਾਨ ਤਿਆਰ ਰੱਖਿਆ ਹੋਇਆ ਹੈ। ਉਸ ਦੇ ਤਹਿਤ ਹੀ 10 ਵਜੇ 13 ਫਰਵਰੀ ਅੱਜ ਨੂੰ ਸਮਾਂ ਦਿੱਤਾ ਗਿਆ ਸੀ ਕਿ ਸਾਰੇ ਕਿਸਾਨ ਆਪੋ ਆਪਣੀਆਂ ਥਾਵਾਂ ਤੋਂ ਹਰਿਆਣਾ ਅਤੇ ਪੰਜਾਬ ਦੇ ਬਾਰਡਰ ਤੇ ਪਹੁੰਚਣ ਤੇ ਉਸ ਤੋਂ ਬਾਅਦ ਜਿੰਨੇ ਵੀ ਬੈਰੀਕੇਡ ਲੱਗੇ ਹੋਣਗੇ, ਉਹਨਾਂ ਬੈਰੀਕੇਡਾਂ ਨੂੰ ਹਟਾ ਕੇ ਅੱਗੇ ਵਧਿਆ ਜਾਏਗਾ। ਪਰ ਤੁਹਾਨੂੰ ਇਹ ਵੀ ਪਤਾ ਹੈ ਕਿ ਜਦੋਂ ਗੱਲਬਾਤ ਦਾ ਸਿਲਸਿਲਾ ਜਾਰੀ ਸੀ ਤਾਂ ਦੂਜੇ ਪਾਸੇ ਪ੍ਰਸ਼ਾਸਨ ਵੀ ਲਗਾਤਾਰ ਤਿਆਰੀਆਂ ਵਿੱਚ ਲੱਗਿਆ ਹੋਇਆ ਸੀ। ਇਸ ਤੋਂ ਇਹ ਗੱਲ ਸਾਫ਼ ਹੁੰਦੀ ਨਜ਼ਰ ਆ ਰਹੀ ਸੀ ਕਿ ਸ਼ਾਇਦ ਸਿਰੇ ਇਹ ਗੱਲਬਾਤ ਨਾ ਚੜ੍ਹੇ ਤੇ ਪ੍ਰਸ਼ਾਸਨ ਦੀ ਤਿਆਰੀਆਂ ਇਹੀ ਕਹਿ ਰਹੀਆਂ ਸੀ ਕਿ ਸਰਕਾਰ ਕਿਸਾਨਾਂ ਦੀਆਂ ਮੰਗਾਂ ਕਦੋਂ ਮੰਨੇਗੀ, ਇਸ ਬਾਰੇ ਕੋਈ ਸਾਫ਼ ਸਾਫ਼ ਗੱਲ ਸਾਹਮਣੇ ਨਹੀਂ ਆ ਰਹੀ ਸੀ। ਪਰ ਸਰਕਾਰ ਨੇ ਇੱਕ ਗੱਲ ਤੈਅ ਕੀਤੀ ਹੋਈ ਸੀ ਕਿ ਹਰਿਆਣਾ ਅਤੇ ਪੰਜਾਬ ਦੇ ਜਿੰਨੇ ਵੀ ਬਾਰਡਰ ਨੇ, main main border, Khanauri border, Shambhu border ਜਾਂ Dabbwali Border, ਇਹਨਾਂ ਤਿੰਨੇ ਬਾਰਡਰਾਂ ਤੇ ਚਾਕ ਚੌਬੰਦ ਵਿਵਸਥਾ ਕੀਤੀ ਗਈ ਸੀ ਕਿਸਾਨਾਂ ਨੂੰ ਰੋਕਣ ਦੇ ਲਈ। ਤੇ ਅੱਜ ਸਭ ਤੋਂ ਪਹਿਲਾਂ ਟ੍ਰੇਲਰ ਇਹੀ ਦਿੱਤਾ ਗਿਆ ਸ਼ੰਭੂ ਬਾਰਡਰ ਤੇ। ਜਦੋਂ ਕਿਸਾਨ ਪਹੁੰਚੇ ਉੱਥੇ, ਕਿਸਾਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਅਨਾਉਂਸਮੈਂਟ ਕੀਤੀ ਗਈ ਕਿ ਜਿਹੜੇ ਕਿਸਾਨ ਅੱਗੇ ਵਧ ਰਹੇ ਨੇ, ਕਿਰਪਾ ਕਰਕੇ ਉਹ ਪਿੱਛੇ ਹੋ ਜਾਣ, ਨਹੀਂ ਤਾਂ ਕਾਰਵਾਈ ਕੀਤੀ ਜਾਏਗੀ। ਕਾਰਵਾਈ ਕੁਝ ਮਿੰਟਾਂ ਬਾਅਦ ਹੋਈ ਵੀ। ਕਾਰਵਾਈ ਦੇ ਤੌਰ ਤੇ ਡਰੋਨ ਸ਼ਾਟਸ ਜੋ ਤੁਸੀਂ ਦੇਖੇ, ਡਰੋਨ ਦੇ ਰਾਹੀਂ ਪ੍ਰਸ਼ਾਸਨ ਵੱਲੋਂ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਕਿਸਾਨਾਂ ਵਾਲੇ ਪਾਸੇ, ਕਿਉਂਕਿ ਪਹਿਲਾਂ ਇਹ ਤਕਨੀਕ ਅਪਣਾਈ ਜਾਂਦੀ ਸੀ ਕਿ ਗੋਲੀਆਂ ਜੋ ਹੰਝੂ ਗੈਸ ਦੇ ਜੋ ਗੋਲੇ ਨੇ ਉਹ ਬੰਦੂਕ ਰਾਹੀਂ ਚਲਾਏ ਜਾਂਦੇ ਸੀ, ਪਰ ਉਹ ਜੋ ਹੁਣ ਤਕਨੀਕ ਹੈ ਸ਼ਾਇਦ ਉਹ ਪੁਰਾਣੀ ਹੋ ਗਈ ਹੈ, ਤਾਂ ਪ੍ਰਸ਼ਾਸਨ ਨੇ ਹੁਣ ਡਰੋਨ ਰਾਹੀਂ ਹੰਝੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਪਰ ਸੁੱਟਣੇ ਸ਼ੁਰੂ ਕੀਤੇ, ਜਿਸ ਤੋਂ ਬਾਅਦ ਅਚਾਨਕ ਭਗਦੜ ਮਚੀ ਤੇ ਜਿਸ ਤੋਂ ਬਾਅਦ ਅਫੜਾ ਦਫੜੀ ਦਾ ਮਾਹੌਲ ਬਣਿਆ, ਧੂੰਆਂ ਹੀ ਧੂੰਆਂ ਸਾਰੇ ਪਾਸੇ ਹੋ ਗਿਆ ਸ਼ੰਭੂ ਬਾਰਡਰ ਤੇ। ਤਾਂ ਜੋ ਡਰੋਨ ਦੀ ਮੌਕ ਡਰਿਲ ਪ੍ਰਸ਼ਾਸਨ ਕਰ ਰਿਹਾ ਸੀ ਇੱਕ ਦਿਨ ਪਹਿਲਾਂ ਤੋਂ ਹੀ, ਅੱਜ ਉਸ ਦਾ ਪ੍ਰੈਕਟੀਕਲ ਵੀ ਕਰਕੇ ਦਿਖਾਇਆ। ਕਿਸਾਨਾਂ ਦੇ ਉੱਪਰ ਹੰਝੂ ਗੈਸ ਦੇ ਗੋਲੇ ਸੁੱਟੇ ਗਏ, ਪਰ ਜਿਵੇਂ ਜਿਵੇਂ ਪ੍ਰਸ਼ਾਸਨ ਦੀ ਇਹ ਕਾਰਵਾਈ ਵੱਧ ਰਹੀ ਹੈ, ਉਸੇ ਤਰ੍ਹਾਂ ਹੀ ਕਿਸਾਨਾਂ ਦਾ ਗੁੱਸਾ ਵੀ ਵੱਧ ਰਿਹਾ, ਕਿਉਂਕਿ ਕਿਸਾਨ ਬਜਿੱਦ ਨੇ ਕਿਸੇ ਤਰ੍ਹਾਂ ਦਿੱਲੀ ਜਾਣ ਦੇ ਲਈ। ਤਾਂ ਦਿੱਲੀ ਵਾਲੇ ਪਾਸੇ ਜੇ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ Singhu Border, Tikri border ਜਾਂ ਗਾਜ਼ੀਪੁਰ ਬਾਰਡਰ, ਇਹ ਦਿੱਲੀ ਦੇ ਹਰਿਆਣਾ ਤੇ ਯੂਪੀ ਦੇ ਨਾਲ ਲੱਗਦੇ ਬਾਰਡਰ ਨੇ, ਜਿਨ੍ਹਾਂ ਦੇ ਉੱਥੇ ਵੀ ਪ੍ਰਸ਼ਾਸਨ ਵੱਲੋਂ, ਦਿੱਲੀ ਪੁਲਿਸ ਵੱਲੋਂ, ਹਰਿਆਣਾ ਪੁਲਿਸ ਵੱਲੋਂ ਬਹੁਤ ਜ਼ਿਆਦਾ ਬੈਰੀਕੇਡਿੰਗ ਕੀਤੀ ਗਈ ਹੈ। ਉੱਥੇ ਵੀ ਮੋਟੀਆਂ ਸਲੈਬਾਂ ਲਗਾਈਆਂ ਗਈਆਂ ਨੇ ਤੇ ਉੱਥੇ ਵੀ ਕੰਡੇ ਵਾਲੀਆਂ ਤਾਰਾਂ ਦੀ ਵਰਤੋਂ ਕੀਤੀ ਗਈ ਹੈ। ਤੇ ਇਸ ਸਭ ਦੇ ਵਿਚਾਲੇ ਸਭ ਤੋਂ ਵੱਡਾ ਖਾਮਿਆਜਾ ਜਿਹਨੂੰ ਭੁਗਤਣਾ ਪੈ ਰਿਹਾ, ਉਹ ਖਾਮਿਆਜਾ ਹੈ ਆਮ ਸ਼ਖਸ ਨੂੰ, ਚਾਹੇ ਉਹ ਨੌਕਰੀ ਪੇਸ਼ਾ ਹੋਏ, ਚਾਹੇ ਕਿਸੇ ਨੇ ਕੋਈ ਸਫ਼ਰ ਕਰਨਾ ਹੋਏ ਜਾਂ ਕਿਸੇ ਨੇ ਵਿਦੇਸ਼ ਜਾਣਾ ਹੋਏ। ਵਿਦੇਸ਼ ਇਸ ਕਰਕੇ ਅਸੀਂ ਗੱਲ ਕਰ ਰਹੇ ਹਾਂ ਕਿਉਂਕਿ ਦਿੱਲੀ ਏਅਰਪੋਰਟ ਤੇ ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਜਾਂਦੇ ਨੇ ਵਿਦੇਸ਼ ਜਾਣ ਦੇ ਲਈ ਜਾਂ ਵਿਦੇਸ਼ ਤੋਂ ਦਿੱਲੀ ਏਅਰਪੋਰਟ ਤੇ ਉਤਰਦੇ ਨੇ ਪੰਜਾਬ ਆਪਣੇ ਪਿੰਡਾਂ ਸ਼ਹਿਰਾਂ ਦੇ ਲਈ ਪਹੁੰਚਣ ਦੇ ਲਈ। ਤੇ ਹੁਣ ਜੋ ਹਾਲਾਤ ਬਣੇ ਹੋਏ ਨੇ, ਹਾਲਾਤ ਇਹੀ ਨੇ ਕਿ ਸਰਕਾਰ ਹੁਣ ਆਪਣੀ ਕਾਰਵਾਈ ਤੇ ਉਤਰੀ ਹੋਈ ਹੈ, ਕਿਸਾਨ ਬਜ਼ਿੱਦ ਨੇ, ਦਿੱਲੀ ਜਾਣ ਦੇ ਲਈ ਪਿਸ ਰਿਹਾ ਹੈ ਆਮ ਆਦਮੀ, ਕਿਉਂਕਿ ਕਿਸਾਨਾਂ ਦਾ ਇਹੀ ਇਲਜ਼ਾਮ ਹੈ ਕਿ ਅਸੀਂ ਆਮ ਆਦਮੀ ਜਾਂ ਸਰਕਾਰ ਦੇ ਖਿਲਾਫ ਨਹੀਂ ਆ, ਅਸੀਂ ਆਪਣੀਆਂ ਮੰਗਾਂ ਲੈ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਰਕਾਰ ਨੇ ਰਾਹ ਬੰਦ ਕੀਤੇ ਨੇ, ਨਾ ਕਿ ਕਿਸਾਨਾਂ ਨੇ ਬੰਦ ਕੀਤੇ ਨੇ। ਕਿਸਾਨ ਇਹੀ ਬਾਰ-ਬਾਰ ਕਹਿ ਰਹੇ ਨੇ ਕਿ ਰਾਹ ਸਾਡੇ ਵੱਲੋਂ ਬੰਦ ਨਹੀਂ ਕੀਤੇ ਗਏ, ਸਰਕਾਰ ਵੱਲੋਂ ਬੰਦ ਕੀਤੇ ਗਏ ਨੇ, ਪ੍ਰਸ਼ਾਸਨ ਵੱਲੋਂ ਬੰਦ ਕੀਤੇ ਗਏ ਨੇ। ਤੇ ਨਤੀਜਾ ਵੀ ਤੁਸੀਂ ਦੇਖਿਆ, ਪ੍ਰਸ਼ਾਸਨ ਨੇ ਕਿਸਾਨਾਂ ਨੂੰ ਰੋਕਣ ਦੇ ਲਈ ਜੋ ਤਰਕੀਬ ਅਪਣਾਈ ਸੀ, ਜੋ ਮੋਟੀਆਂ ਸਲੈਬਾਂ ਲਗਾਈਆਂ ਸੀ, ਉਸ ਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਉਹਨਾਂ ਸਲੈਬਾਂ ਨੂੰ, ਉਹਨਾਂ ਕੰਡੇ ਵਾਲੀਆਂ ਤਾਰਾਂ ਨੂੰ ਪਾਰ ਕਰਕੇ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਕਿਸਾਨਾਂ ਨੂੰ ਰੋਕਣ ਦੇ ਲਈ ਜੋ ਡਰੋਨ ਵਰਤੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਹੰਝੂ ਗੈਸ ਦੇ ਗੋਲੇ ਲਗਾ ਕੇ ਦਾਗੇ ਜਾ ਰਹੇ ਨੇ ਕਿਸਾਨਾਂ ਦੇ ਉੱਪਰ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਹ ਜੋ ਤਕਨੀਕ ਹੈ, ਇਸ ਤਕਨੀਕ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਅੰਦਰ ਵੜ ਕੇ ਕਿਸਾਨ ਨਹੀਂ ਰੋਕ ਸਕਦੇ, ਜਿਨ੍ਹਾਂ ਪ੍ਰਸ਼ਾਸਨ ਕਿਸਾਨਾਂ ਨੂੰ ਨਹੀਂ ਰੋਕ ਸਕਦਾ, ਕਿਉਂਕਿ ਕਿਸਾਨ ਬਜਿੱਦ ਨੇ ਆਪਦੀਆਂ ਗੱਡੀਆਂ ਲੈ ਕੇ, ਆਪਦੇ ਟਰੈਕਟਰ ਟਰਾਲੀਆਂ ਲੈ ਕੇ ਅੱਗੇ ਵਧਣ ਦੇ ਲਈ। ਤਾਂ ਪ੍ਰਸ਼ਾਸਨ ਨੇ ਹਰ ਉਹ ਕੋਸ਼ਿਸ਼ ਕੀਤੀ ਹੈ ਕਿਸਾਨਾਂ ਨੂੰ ਲੈ ਕੇ ਅੱਗੇ ਵਧਣ, ਕਿਸਾਨਾਂ ਨੂੰ ਅੱਗੇ ਨਾ ਵਧਣ ਦਿੱਤਾ ਜਾਵੇ, ਉਸ ਦੇ ਲਈ ਪ੍ਰਸ਼ਾਸਨ ਨੇ ਹਰ ਇੱਕ ਤਰ੍ਹਾਂ ਦੀ ਤਿਆਰੀ ਕੀਤੀ ਹੈ। ਤਿਆਰੀ ਇਹ ਹੈ, ਸ਼ੰਭੂ ਬਾਰਡਰ ਤੇ, Singhu Border ਤੇ, Tikri border ਤੇ, ਉਸ ਤੋਂ ਬਾਅਦ Dabbwali Border ਤੇ, ਖਨੌਰੀ ਬਾਰਡਰ ਤੇ, ਜਿੰਨੇ ਵੀ ਬਾਰਡਰ ਪੰਜਾਬ ਤੇ ਹਰਿਆਣਾ ਨਾਲ ਲੱਗਦੇ ਨੇ, ਓਨੇ ਹੀ ਬਾਰਡਰ ਜੋ ਦਿੱਲੀ ਦੇ ਨਾਲ ਲੱਗਦੇ ਨੇ, ਉਹਨਾਂ ਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਹਰ ਤਰ੍ਹਾਂ ਦੀ ਤਿਆਰੀ ਕੀਤੀ ਹੋਈ ਹੈ। ਤੇ ਤੁਸੀਂ ਦੇਖੀਆਂ ਤਸਵੀਰਾਂ ਸ਼ੰਭੂ ਬਾਰਡਰ ਦੀਆਂ। ਸ਼ੰਭੂ ਬਾਰਡਰ ਤੇ ਹਾਲ ਇਹ ਬਣੇ ਹੋਏ ਨੇ ਕਿ ਪ੍ਰਸ਼ਾਸਨ ਨੇ ਜੋ ਤਿਆਰੀ ਕੀਤੀ ਹੋਈ ਸੀ, ਜਿਸ ਦੀ ਪ੍ਰੈਕਟਿਸ ਕੀਤੀ ਹੋਈ ਸੀ ਪ੍ਰਸ਼ਾਸਨ ਨੇ, ਉਸ ਦੀ ਇਸ ਸਮੇਂ ਪ੍ਰਸ਼ਾਸਨ ਨੇ ਉਸ ਦਾ ਟ੍ਰੇਲਰ ਦਿਖਾ ਵੀ ਦਿੱਤਾ। ਪਹਿਲਾਂ ਹੰਝੂ ਗੈਸ ਦੇ ਗੋਲੇ ਜਦੋਂ ਦਾਗੇ ਗਏ ਸ਼ੰਭੂ ਬਾਰਡਰ ਤੇ, ਉਸ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਵਿੱਚ ਜੋ ਕਿਸਾਨ ਉੱਥੇ ਪਹੁੰਚੇ ਹੋਏ ਸੀ, ਉਹਨਾਂ ਦੇ ਵਿੱਚ ਭਗਦੜ ਮਚ ਗਈ। ਤੁਹਾਨੂੰ ਪਤਾ ਹੈ ਕਿ ਜਦੋਂ ਇੰਨੀ ਵੱਡੀ ਗਿਣਤੀ ਵਿੱਚ ਕਿਸਾਨ ਕਿਸੇ ਬਾਰਡਰ ਤੇ ਚਲੇ ਜਾਣ ਟਰੈਕਟਰ ਟਰਾਲੀਆਂ ਦੇ ਨਾਲ, ਤਾਂ ਖਲਬਲੀ ਮਚਣੀ ਲਾਜ਼ਮੀ ਹੈ। ਪ੍ਰਸ਼ਾਸਨ ਵੱਲੋਂ ਵੀ ਕਾਰਵਾਈ ਕਰਨੀ ਹੀ ਪਏਗੀ, ਕਿਉਂਕਿ ਇੰਨੀ ਵੱਡੀ ਗਿਣਤੀ ਵਿੱਚ ਪਹੁੰਚੇ ਕਿਸਾਨਾਂ ਨੂੰ ਰੋਕਣਾ ਬੇਹੱਦ ਮੁਸ਼ਕਿਲ ਕੰਮ ਹੈ। ਤੇ ਕਿਸਾਨ ਉਹ ਵੀ ਨੇ ਜਿਨ੍ਹਾਂ ਨੇ ਪਹਿਲਾਂ ਇਹ ਪ੍ਰੈਕਟਿਸ ਕਰ ਰੱਖੀ ਹੈ। ਇੱਕ ਸਾਲ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ, ਤਾਂ ਕਿਸਾਨੀ ਅੰਦੋਲਨ ਦੇ ਦੌਰਾਨ ਕਿਸਾਨਾਂ ਨੇ Shambhu Border, ਖਨੌਰੀ ਬਾਰਡਰ ਦੇ ਬੈਰੀਕੇਡ ਤੋੜਦੇ ਹੋਏ ਸਿੱਧੇ ਤੌਰ ਤੇ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਪਹੁੰਚ ਗਏ ਸੀ। ਦਿੱਲੀ ਦੇ ਬਾਰਡਰਾਂ ਤੇ ਇੱਕ ਸਾਲ ਤੋਂ ਵੱਧ ਕਿਸਾਨਾਂ ਨੇ ਡੇਰਾ ਜਮਾਈ ਰੱਖਿਆ, ਜਿਸ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੰਸਦ ਦੇ ਵਿੱਚ ਇਹ ਕਹਿਣਾ ਪਿਆ 19 ਨਵੰਬਰ 2021 ਨੂੰ ਕਿ ਅਸੀਂ ਤਿੰਨੇ ਖੇਤੀ ਕਾਨੂੰਨ ਜਿਹੜੇ ਬਣਾਏ ਨੇ, ਉਹਨਾਂ ਨੂੰ ਅਸੀਂ ਰੱਦ
ਮੰਨੀਆਂ ਜਾਣ, ਸ਼ਾਂਤਮਈ ਤਰੀਕੇ ਨਾਲ ਅਸੀਂ ਰਹਿ ਕੇ ਅਸੀਂ ਉਹ ਅੰਦੋਲਨ ਜਿੱਤ ਗਏ, ਵਾਪਸ ਜਾਈਏ। ਪਰ ਜਿਸ ਤਰੀਕੇ ਦਾ ਇੱਥੇ ਲਗਾਤਾਰ ਤਾਬੜਤੋੜ ਹਮਲੇ ਕੀਤੇ ਗਏ ਨੇ, ਲਗਾਤਾਰ ਜਿਹੜਾ ਹੈਗਾ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ ਨੇ, ਉਹ ਸੁਖਾਵੇਂ ਮਾਹੌਲ ਦੀ ਨਿਸ਼ਾਨੀ ਨਹੀਂ ਹੈਗੀ।
ਬਿਲਕੁਲ ਸੁਖਾਵੇਂ ਮਾਹੌਲ ਦੀ ਬਿਲਕੁਲ ਨਿਸ਼ਾਨੀ ਨਹੀਂ, ਲੇਕਿਨ ਜੋ ਅਸੀਂ ਤਸਵੀਰਾਂ ਦੇਖ ਪਾ ਰਹੇ ਹਾਂ, ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਹੈ ਰਮਨ, ਇਕੱਠ ਤਾਂ ਬੜਾ ਵੱਡਾ ਹੁੰਦਾ ਜਾ ਰਿਹਾ ਹੈ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਹਲੇ ਵੀ ਕਈ ਥਾਵਾਂ ਤੋਂ ਆਗੂ ਪਹੁੰਚ ਰਹੇ ਨੇ ਕਾਫਲੇ ਦੇ ਰੂਪ ਦੇ ਵਿੱਚ, ਔਰ ਯਕੀਨਨ ਇੱਥੇ ਜਿੰਨਾ ਵੱਡਾ ਇਕੱਠ ਹੁੰਦਾ ਜਾਏਗਾ, ਉਨੀ ਵੱਡੀ ਚੁਣੌਤੀ ਇੱਥੇ ਦੇ ਇੰਤਜ਼ਾਮਾਂ ਨੂੰ ਲੈ ਕੇ ਵੀ ਨਜ਼ਰ ਆਏਗੀ, ਪੁਲਿਸ ਪ੍ਰਸ਼ਾਸਨ ਲਈ ਨਜ਼ਰ ਆਏਗੀ।
ਬਿਲਕੁਲ, ਇੱਕ ਵਾਰ ਫਿਰ ਤਸਵੀਰ ਸਾਂਝੀ ਕਰ ਦਈਏ, ਮੁੜ ਕਿਸਾਨ ਬੈਰੀਕੇਡ ਦੇ ਨੇੜੇ ਪਹੁੰਚੇ ਨੇ। ਹੋ ਸਕਦਾ ਕਿ ਜਿਸ ਤਰੀਕੇ ਨਾਲ ਪਹਿਲਾਂ ਜਿਹੜਾ ਹੈਗਾ ਅਟੈਕ ਕੀਤਾ ਗਿਆ, ਜਿਸ ਤਰੀਕੇ ਨਾਲ ਪਹਿਲਾਂ ਜਿਹੜਾ ਹੈਗਾ ਹੰਝੂ ਗੈਸ ਦੇ ਗੋਲੇ ਸਿੱਟੇ ਗਏ, ਉਸੇ ਤਰੀਕੇ ਨਾਲ ਮੁੜ ਜਿਹੜਾ ਹੈਗਾ ਕਿਸਾਨਾਂ ਨੂੰ ਨਿਸ਼ਾਨਾ ਬਣਾਇਆ ਜਾਵੇ। ਜਿਵੇਂ ਕਿਸਾਨ ਬੈਰੀਕੇਡ ਦੇ ਨੇੜੇ ਪਹੁੰਚਦੇ ਨੇ ਤਾਂ ਤਾਬੜਤੋੜ ਹਮਲੇ ਹੰਝੂ ਗੈਸ ਦੇ ਜਿਹੜਾ ਹੈਗਾ ਦੂਸਰੇ ਪਾਸੇ ਤੋਂ ਹੁੰਦੇ ਨੇ। ਇੱਕ ਪਾਸੇ ਜਵਾਨ ਨੇ ਔਰ ਦੂਸਰੇ ਪਾਸੇ ਕਿਸਾਨ ਨੇ। ਅਕਸਰ ਜੈ ਕਿਸਾਨ ਜੈ ਜਵਾਨ ਦਾ ਨਾਅਰਾ ਦਿੱਤਾ ਜਾਂਦਾ, ਪਰ ਅੱਜ ਆਹਮਣੇ ਸਾਹਮਣੇ ਨੇ ਕਿਸਾਨ ਜਿੱਦ ਇਹ ਕਰ ਰਹੇ ਨੇ ਕਿ ਸਾਡੀਆਂ ਮੰਗਾਂ ਨੇ, ਅਸੀਂ ਦਿੱਲੀ ਜਾਣਾ, ਔਰ ਜਵਾਨ ਜਿਹੜੇ ਨੇ ਆਪਣੀ ਡਿਊਟੀ ਮੁਸਤੈਦੀ ਕਰ ਰਹੇ ਨੇ ਕਿ ਸਾਨੂੰ ਜੋ ਹੁਕਮ ਨੇ, ਅਸੀਂ ਹੁਕਮਾਂ ਦੇ ਪਾਬੰਦ ਨੇ, ਅਸੀਂ ਤੁਹਾਨੂੰ ਇੱਥੋਂ ਨਹੀਂ ਜਾਣ ਦੇਣਾ। ਤਾਂ ਇੱਕ ਪਾਸੇ ਜਵਾਨ, ਇੱਕ ਪਾਸੇ ਕਿਸਾਨ, ਤੇ ਮੀਟਿੰਗ, ਤੀਜੇ ਪਾਸੇ ਕੇਂਦਰ ਸਰਕਾਰ ਦਾ ਸੱਦਾ, ਚੌਥੇ ਪਾਸੇ ਤਾਬੜਤੋੜ ਹਮਲੇ ਔਰ ਪੰਜਵੇਂ ਪਾਸੇ ਕੇਂਦਰ ਸਰਕਾਰ ਵੱਲੋਂ ਲਗਾਤਾਰ ਅਪਰੋਚ ਕੀਤੀ ਜਾਣੀ ਔਰ ਛੇਵੇਂ ਪਾਸੇ ਬਣਦੀ ਹੋਈ ਤਸਵੀਰ ਕਿ ਇਹ ਸੁਖਾਵਾਂ ਮਾਹੌਲ ਬਣੇਗਾ, ਕਿ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਵੇਗੀ, ਕਿ ਉਹ ਮੀਟਿੰਗ ਕੋਈ ਨਤੀਜਾ ਕੱਢ ਪਾਵੇਗੀ, ਕਿ ਪੱਕਾ ਮੋਰਚਾ ਲੱਗੇਗਾ, ਕਿ ਕਿਸਾਨ ਅੱਜ ਵਾਪਸ ਜਾਣਗੇ। ਤਾਂ ਇਹ ਸਾਰਾ ਕੁਝ ਨਿਰਭਰ ਕਰੇਗਾ ਆਉਣ ਵਾਲੇ 15-20 ਮਿੰਟ ਤੇ ਕੀ ਮਾਹੌਲ ਦੇ ਵਿੱਚ ਕੋਈ ਸੁਖਾਵਾਂਪਣ ਆਉਂਦਾ, ਕੀ ਮਾਹੌਲ ਦੇ ਵਿੱਚ ਕਿਸਾਨ ਆਗੂ ਵੱਡੇ ਆਗੂਆਂ ਦੇ ਟੱਚ ਦੇ ਵਿੱਚ ਵੀ ਹੋਣਗੇ, ਕੇਂਦਰੀ ਮੰਤਰੀ ਟੱਚ ਵੀ ਵਿੱਚ ਹੋਣਗੇ, ਕੀ ਤਾਜ਼ਾ ਹਾਲਾਤਾਂ ਦਾ ਉਹਨਾਂ ਵੱਲੋਂ ਦੱਸਿਆ ਜਾਵੇਗਾ।
ਬਿਲਕੁਲ, ਸੋ ਇਹ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ। ਇੱਕ ਪਾਸੇ ਤਸਵੀਰ ਜਿੱਥੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਔਰ ਇੱਕ ਤੋਂ ਬਾਅਦ ਇੱਕ ਹੰਝੂ ਗੈਸ ਦੇ ਗੋਲਿਆਂ ਦਾ ਇਸਤੇਮਾਲ, ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਪੀਟੀਸੀ ਦੀ ਓਬੀ ਵੈਨ ਜਿਹੜੀ ਖੜੀ, ਉਸ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਜਿੱਥੇ ਹੰਝੂ ਗੈਸ ਦਾ ਗੋਲਾ ਇਸ ਤੇ ਵੀ ਛੱਡਿਆ ਗਿਆ।
ਬੋਰੀ ਜਿਹੜੀ ਹਾਲਾਂਕਿ ਪਾ ਦਿੱਤੀ ਗਈ ਹੈ, ਪਰ ਲਗਾਤਾਰ ਜਿਹੜੇ
ਹਾਲਾਂਕਿ ਇਸ ਮੌਕੇ ਤੇ ਕਿਸਾਨਾਂ ਵੱਲੋਂ ਗਿੱਲੀਆਂ ਬੋਰੀਆਂ ਜਿਹੜੀਆਂ ਨੇ ਇਹਨਾਂ ਹੰਝੂ ਗੈਸ ਦੇ ਗੋਲਿਆਂ ਤੇ ਪਾਈਆਂ ਗਈਆਂ ਨੇ ਔਰ ਅਜਿਹੇ ਵਿਚਕਾਰ ਇਹ ਹਾਲਾਤ ਲਗਾਤਾਰ ਜੋ ਬਣੇ ਹੋਏ ਨੇ, ਕਿਸਾਨ ਆਗੂ ਜਿਹੜੇ ਪਹੁੰਚੇ ਹੋਏ ਨੇ ਉਹਨਾਂ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਲੇਕਿਨ ਇੱਕ ਪਾਸੇ ਤਾਂ ਸਰਕਾਰ ਸੱਦਾ ਦੇ ਰਹੀ ਹੈ ਕਿ ਗੱਲਬਾਤ ਦੇ ਜ਼ਰੀਏ ਹੀ ਮਸਲੇ ਦਾ ਹੱਲ ਹੋਏਗਾ, ਦੂਜੇ ਪਾਸੇ ਜਿਸ ਕਦਰ ਬਲ ਦਾ ਪ੍ਰਯੋਗ ਹੋ ਰਿਹਾ ਹੈ, ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ।
ਇੱਥੇ ਪਾ
ਇਹ ਪੀਟੀਸੀ ਦੀ ਓਬੀ ਵੈਨ ਜਿਹੜੀ ਉੱਥੇ ਖੜੀ ਸੀਗੀ ਔਰ ਇਸ ਤਰ੍ਹਾਂ ਦੇ ਨਾਲ ਨਿਸ਼ਾਨਾ ਇਸ ਨੂੰ ਬਣਾਇਆ ਜਾਣਾ, ਬੀਤੇ ਦਿਨ ਵੀ ਅਜਿਹੀਆਂ ਤਸਵੀਰਾਂ, ਕਿਉਂਕਿ ਡਰੋਨ ਦੇ ਜ਼ਰੀਏ ਨਜ਼ਰ ਵੀ ਰੱਖੀ ਜਾ ਰਹੀ ਤੇ ਹੰਝੂ ਗੈਸ ਦੇ ਗੋਲੇ, ਔਰ ਉਸ ਤੋਂ ਬਾਅਦ ਇਹਨਾਂ ਹੰਝੂ ਗੈਸ ਦੇ ਗੋਲਿਆਂ ਤੇ ਇਹ ਗਿੱਲੀਆਂ ਬੋਰੀਆਂ ਪਾ ਕੇ ਉਸ ਨੂੰ ਉਸ ਦਾ ਅਸਰ ਘੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੀਡੀਆ ਕਰਮੀਆਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਹੈ ਔਰ ਇਹ ਹਾਲਾਤ ਨੇ ਕਿਉਂਕਿ ਡਰੋਨ ਦੇ ਜ਼ਰੀਏ ਇੱਥੇ ਜੋ ਨਵਾਂ ਤਰੀਕਾ ਅਪਣਾਇਆ ਗਿਆ ਹੈ ਕਿ ਡਰੋਨ ਦੇ ਜ਼ਰੀਏ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ ਔਰ ਜਿੱਥੇ ਇਕੱਠ ਨਜ਼ਰ ਆ ਰਿਹਾ ਹੈ ਜਾਂ ਮੀਡੀਆ ਕਰਮੀਆਂ ਦੀਆਂ ਵੈਨਸ ਜਾਂ ਗੱਡੀਆਂ ਖੜੀਆਂ ਨੇ, ਉਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸੋ ਇਹ ਡਰੋਨਸ ਦੇ ਜ਼ਰੀਏ ਇਸ ਵਾਰ ਖਾਸ ਤੌਰ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਬੈਰੀਕੇਡਿੰਗ ਤਾਂ ਪਾਰ ਕਰਨਾ ਹਾਲੇ ਦੂਰ ਦੀ ਗੱਲ ਹੈ, ਲੇਕਿਨ ਇੱਥੇ ਲਗਾਤਾਰ ਇੱਕ ਤੋਂ ਬਾਅਦ ਇੱਕ ਹੰਝੂ ਗੈਸ ਦੇ ਗੋਲੇ ਛੱਡ ਕੇ ਕਿਸਾਨਾਂ ਨੂੰ ਖਦੇੜਿਆ ਜਾ ਰਿਹਾ ਹੈ, ਉਹਨਾਂ ਨੂੰ ਇੱਥੋਂ ਦੀ ਭਜਾਉਣ ਦੀ, ਪਿੱਛੇ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਗੋਲੇ ਛੱਡੇ ਗਏ ਨੇ ਔਰ।
ਲੇਕਿਨ ਤਸਵੀਰਾਂ ਤੁਹਾਨੂੰ ਡਰੋਨ ਦੇ ਨਾਲ ਨਾਲ ਅਸੀਂ ਦਿਖਾ ਰਹੇ ਹਾਂ ਕਿਸ ਕਦਰ ਵੱਡਾ ਇਕੱਠ ਵੀ ਕਿਸਾਨਾਂ ਦਾ ਹੁੰਦਾ ਜਾ ਰਿਹਾ ਹੈ। ਅਜਿਹੇ ਵਿਚਕਾਰ ਕਿਆ ਇਹ ਹੰਝੂ ਗੈਸ ਦੇ ਗੋਲੇ ਇਹਨਾਂ ਨੂੰ ਅੱਗੇ ਵਧਣ ਤੋਂ ਰੋਕ ਪਾਉਣ 'ਚ ਕਾਮਯਾਬ ਹੋਣਗੇ, ਇਹ ਆਪਣੇ ਆਪ ਸਵਾਲ।